ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬ੍ਰਹਮਪੁਰਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਬਿਲਕੁਲ ਦੋਸਤੋ, ਹਰੀਕੇ ਪੱਤਣ ਤੋਂ ਜਦੋਂ ਅੰਮ੍ਰਿਤਸਰ ਰੋਡ ਆਪਾਂ ਆਉਂਦੇ ਆ ਨੈਸ਼ਨਲ ਹਾਈਵੇ ਤੇ, ਤੇ ਸਰਹਾਲੀ ਤੋਂ ਪਹਿਲਾਂ ਦੋਸਤੋ ਇੱਕ ਖਾਰੇ ਵਾਲੀਆਂ ਨਹਿਰਾਂ ਨੇ। ਖਾਰੇ ਵਾਲੀਆਂ ਨਹਿਰਾਂ ਸਿੱਧੀਆਂ ਜਿਹੜੀਆਂ ਫਤਿਹਾਬਾਦ ਅੱਗੇ ਸ਼੍ਰੀ ਗੋਇੰਦਵਾਲ ਸਾਹਿਬ ਨੂੰ ਜਿਹੜੀ ਸੜਕ ਜਾਂਦੀ ਆ, ਉਸੇ ਸੜਕ ਦੇ ਉੱਪਰ ਦੋਸਤੋ ਕੋਈ ਰੋਡ ਤੋਂ ਜੇਕਰ ਆਪਾਂ ਗੱਲ ਕਰ ਲਈਏ ਤੇ 8-7 ਕਿਲੋਮੀਟਰ ਬਿਲਕੁਲ ਹਟਵਾਂ ਜਿਹੜਾ ਪਿੰਡ, ਇੱਕ ਪਾਸੇ ਮੋਹਨਪੁਰਾ ਪਿੰਡ ਹੈਗਾ ਤੇ ਦੂਜੇ ਪਾਸੇ ਬ੍ਰਹਮਪੁਰਾ ਪਿੰਡ ਹੈਗਾ। ਇਸ ਘਰ ਦੀ ਗੱਲ ਕਰ ਲਈਏ ਦੋਸਤੋ, ਪਹਿਲੀ ਵੀਡੀਓ ਆ ਆਪਣੀ ਤੇ ਵੀਡੀਓ ਦੇ ਵਿੱਚ ਤੁਹਾਨੂੰ ਮਾਲ ਜਿਹੜਾ ਬੜਾ ਸਾਫ਼ ਸੁਥਰਾ ਨਜ਼ਰ ਆਊਗਾ, ਚੰਗੇ ਪਸ਼ੂ ਤੁਹਾਨੂੰ ਦਿਖਾਈ ਦੇਣਗੇ। ਜ਼ਿਆਦਾਤਰ ਮੋਹਰਾ ਦੀਆਂ ਝੋਟੀਆਂ ਜਿਹੜੀਆਂ, ਮੋਹਰਾ ਦੀਆਂ ਮੱਝਾਂ ਜਿਹੜੀਆਂ ਨੇ, ਇਹ ਦਿਖਾਵਾਂਗੇ ਜੀ। ਬਿਲਕੁਲ ਤਾਜ਼ੇ ਸੂਏ ਸੂਏ ਪਸ਼ੂ ਨੇ। ਪੂਰੀ ਡਿਟੇਲ ਜਿਹੜੀ ਆਪਾਂ ਓਨਰ ਦੇ ਨਾਲ, ਮਾਲਕ ਦੇ ਨਾਲ ਗੱਲਬਾਤ ਕਰ ਲਾਂਗੇ। ਸੋ ਪਸ਼ੂ ਜਿਹੜੇ ਆ ਦੋਸਤੋ 2 2 3 3, ਕੋਈ 5 ਦਿਨ, ਕੋਈ 7 ਦਿਨ, ਇੱਥੇ ਜਿਹੜਾ ਸੂਆ ਹੈਗਾ। ਰੇਟ ਪੜਤਾ ਪੂਰਾ ਜਿਹੜਾ ਵੀਡੀਓ ਦੇ ਵਿੱਚ ਦੱਸ ਦਿਆਂਗੇ। ਬਾਕੀ ਜਿਸ ਵੀਰ ਨੂੰ, ਖਰੀਦਦਾਰ ਵੀਰ ਨੂੰ ਪਸੰਦ ਆਉਣਗੇ ਰੇਟ, ਤਸੱਲੀ ਤੁਸੀਂ ਕਰਨੀ ਹੈ ਘਰ ਵਿਜ਼ਿਟ ਕਰਕੇ, ਇੱਕ ਟਾਈਮ ਦੋ ਟਾਈਮ ਚੁਵਾਈ ਕਰਕੇ। ਆਓ ਕਰਦੇ ਹਾਂ ਗੱਲਬਾਤ ਓਨਰ ਦੇ ਨਾਲ, ਮਾਲਕ ਦੇ ਨਾਲ। ਤੇ ਅੱਜ ਦੋਸਤੋ 28 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ 7:30 ਵਜੇ ਦਾ ਸਮਾਂ ਹੈਗਾ। ਸੋ ਆਜੋ ਜੀ। ਹਾਂਜੀ, ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਠੀਕ ਠਾਕ ਜੀ? ਅੱਛਾ ਭਾਜੀ, Thank you ਭਾਜੀ।
ਹਾਂਜੀ, ਬਹੁਤ ਬਹੁਤ ਆਪਦਾ ਸਵਾਗਤ।
ਅੱਛਾ, ਇੱਕ ਆਪਣਾ ਨਾਮ ਦੱਸ ਦਈਏ ਜੀ।
ਰਣਜੀਤ ਸਿੰਘ ਜੀ ਰਾਣਾ ਵਪਾਰੀ, ਪਿੰਡ ਬ੍ਰਹਮਪੁਰਾ, ਤਹਿਸੀਲ ਤਰਨਤਾਰਨ, ਡਿਸਟ੍ਰਿਕਟ ਤਰਨਤਾਰਨ।
ਠੀਕ ਆ ਜੀ। ਅੱਛਾ ਭਾਜੀ, ਮਤਲਬ ਵੀ ਰਣਜੀਤ ਸਿੰਘ ਰਾਣੇ ਦੇ ਨਾਮ ਤੋਂ ਪਹਿਲੀ ਗੱਲ ਵੀ ਆਸੇ-ਪਾਸੇ ਵਾਲੇ ਵੀਰ ਸਾਰੇ ਜਾਣੂ ਨੇ।
ਜੀ ਜੀ।
ਠੀਕ ਆ, ਤੇ ਵਪਾਰ ਦਾ ਕੰਮ ਵੀ ਤੁਹਾਡਾ ਮੈਨੂੰ ਲੱਗਦਾ ਵੀ ਕਾਫੀ ਵੱਡਾ ਹੈ। ਮੋਹਰਾ ਦੀਆਂ ਮੱਝਾਂ ਝੋਟੀਆਂ ਵੈਸੇ ਜਿਹੋ ਜਿਹੇ ਆਪਾਂ ਪਸ਼ੂ ਦੇਖੇ ਆ ਤੇ ਟਾਵੇਂ ਟੱਲੇ ਪਸ਼ੂ ਆ ਵੀ ਇਹੋ ਜਿਹੇ ਦਿਖਾਈ ਦਿੰਦੇ ਆ ਕਿਤੇ ਨਾ ਕਿਤੇ।
ਹਾਂਜੀ ਹਾਂਜੀ, ਉਹ ਦੱਸਣ ਦੀ ਲੋੜ ਹੀ ਨਹੀਂ ਜੀ ਭੈਣ। ਹਾਂਜੀ, ਦੱਸਣ ਦਾ ਲੋੜ ਹੀ ਨਹੀਂ, ਉਹਨਾਂ ਵੇਖ ਲੈਣੀ ਆਪਣੇ ਆਪ ਹੀ ਜਿਹੜੇ ਭੈਣ ਭਰਾ ਮਾਲ ਡੰਗਰ 'ਚ ਰਹਿੰਦੇ ਆ।
ਵੇਖ ਲੈਣੀਆਂ ਨੇ, ਬਿਲਕੁਲ ਬਿਲਕੁਲ।
ਹਾਂਜੀ
ਅੱਛਾ ਭਾਜੀ, ਲੰਮੇ ਕਿੰਨੇ ਕੁ ਸਮੇਂ ਤੋਂ ਕੰਮ ਕਰਦੇ ਆ ਰਹੇ ਹੋ?
ਵੀਰ ਜੀ, ਲੰਮਾ ਟਾਈਮ ਤੇ ਬਹੁਤ ਹੋ ਗਿਆ, 96 ਤੋਂ ਸਟਾਰਟ ਕੀਤਾ ਸੀ।
ਅੱਛਾ ਅੱਛਾ ਜੀ।
ਬਿਲਕੁਲ ਛੋਟਾ ਜਿਹਾ ਸੀ ਮੈਂ, 27 28 ਸਾਲ ਹੋ ਗਏ ਇਸ ਗੱਲ ਨੂੰ।
ਅੱਛਾ ਜੀ, ਠੀਕ ਹੈ ਜੀ। ਤੇ ਕਾਫੀ ਲੰਬਾ ਵਪਾਰ ਦਾ ਕੰਮ ਆ।
ਹਾਂਜੀ।
ਤੇ ਅੱਛਾ, ਅੱਜ ਭਾਜੀ ਪਸ਼ੂ ਆਪਾਂ ਕਿੰਨੇ ਦਿਖਾਉਣੇ ਇਸ ਵੀਡੀਓ ਦੇ ਵਿੱਚ?
ਪੰਜ ਦਿਖਾਵਾਂ ਜੀ ਝੋਟੀਆਂ।
5।
ਹਾਂਜੀ
ਠੀਕ ਆ, ਤੇ ਸਾਰੇ ਮਤਲਬ ਕਿ ਸੋਏ ਸੋਏ ਨਗ ਨੇ।
ਹਾਂਜੀ ਹਾਂਜੀ, ਇੱਕ ਹੀ ਪਹਿਲਣ ਆ ਦੋਂਦੀ ਝੋਟੀ ਆ, ਚੌਕ ਦਾ ਇੱਕ ਦੰਦ ਕੱਢਿਆ, ਬਾਕੀ ਦੂਜਣਾ ਚਾਰੇ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਇੱਕ ਪਹਿਲਣ ਝੋਟੀ ਆ ਜਿਹੜੀ ਦੋਂਦੀ ਝੋਟੀ ਆ ਮੂੰਹੋਂ ਦੰਦੋਂ, ਤੇ ਬਾਕੀ ਸਾਰੀਆਂ ਜਿੰਨੀਆਂ ਝੋਟੀਆਂ ਦਿਖਾਵਾਂਗੇ ਸਾਰੀਆਂ ਦੋਂਦੀਆਂ, ਸੌਰੀ ਦੂਜੇ ਦੂਜੇ ਸੂਏ ਆ। ਠੀਕ ਆ, ਪਹਿਲਣ ਝੋਟੀ ਤੋਂ ਆਪਾਂ ਸਟਾਰਟ ਕਰ ਲੈਂਦੇ ਆ।
ਹਾਂਜੀ
ਝੋਟੀ ਕੱਦ ਕਾਠ ਜਿਹੜੀ ਇੱਕ ਜਿਹੜੀ ਦੋਸਤੋ ਮੈਂ ਕੱਲੇ ਕੱਲੇ ਪਸ਼ੂ ਦੀ ਮੈਂਸ਼ਨ ਨਹੀਂ ਕਰੂੰਗਾ, ਕੱਦ ਕਾਠ ਇੱਕ ਸਾਰ ਹੈਗੇ ਸਾਰੀਆਂ ਮੱਝਾਂ ਝੋਟੀਆਂ ਦੇ, ਫੁੱਲ ਵੱਡੀਆਂ ਨੇ, ਚੰਗੀਆਂ ਨੇ, ਪਿੱਠ ਪੁੜੇ ਦੀਆਂ ਸੋਹਣੀਆਂ ਨੇ, ਰਾਜੀ ਆ, ਵਜਨਦਾਰ ਆ ਫੁੱਲ। ਤੇ ਪਹਿਲੇ ਨੰਬਰ ਤੇ ਝੋਟੀ ਜਿਹੜੀ ਦੋਂਦੀ ਤੁਹਾਨੂੰ ਦਿਖਾ ਦੇਣੀ ਹੈ ਨਾ ਜੀ, ਦੋਂਦੀ ਝੋਟੀ ਆ ਤੇ ਸੂਆ।
ਹਾਂਜੀ ਹਾਂਜੀ, ਦੋ ਦੰਦ ਜੀ, 13 ਕਿਲੋ ਦੁੱਧ ਅੱਜ ਸੂਈ ਨੂੰ ਇਹਨੂੰ 13 14 ਦਿਨ ਹੋ ਗਏ ਆ।
ਹਾਂਜੀ ਹਾਂਜੀ
ਬਿਲਕੁਲ ਇਹ ਨਹੀਂ ਵੀ ਲੋਕਾਂ ਵਾਲੀ ਗੱਲ ਆ ਬਈ ਡੇਢ ਦੋ ਮਹੀਨਿਆਂ ਦਾ ਦੱਸਣਾ ਵਾ।
ਹਾਂਜੀ।
ਦੇਖੋ ਆ ਬੱਚਾ ਵੀ ਪਤਾ ਲੱਗ ਜੂ। ਚੱਲ ਓਏ,
ਹਾਂ ਅੱਛਾ, ਕਿੰਨੇ ਦਿਨ ਹੋ ਗਏ ਨੂੰ ਸੂਈ ਨੂੰ?
ਅੱਜ ਜੀ ਨੂੰ 13 ਕੁ ਦਿਨ ਹੋਏ ਆ।
13 ਦਿਨ। ਮਗਰ ਕੱਟੀ ਕੱਟਾ?
ਨਹੀਂ ਜੀ, ਨਹੀਂ, ਕੱਟੇ ਆ।
ਕੱਟੇ ਆ।
ਹਾਂਜੀ।
ਮਗਰ ਮੇਲ ਕਾਫ ਆ ਦੋਸਤੋ, ਪਹਿਲਣ ਝੋਟੀ ਆ। ਹਾਈਟ ਕੱਦ ਤੁਸੀਂ ਆ ਵੇਖ ਕੇ ਚੈੱਕ ਕਰੋ, ਫੁੱਲ ਵੱਡੀ ਹਾਈਟ ਆ ਤੇ ਕੁੰਡੀ ਕੁੰਡੀ ਸਿੰਗ ਸੁੰਗ ਬਣਤਰ ਵੇਖੋ ਜੀ।
ਹਾਂਜੀ, ਸਿੰਘ ਸਾਹਿਬ।
ਠੀਕ ਆ ਜੀ, ਫੇਸ ਕੁਆਲਿਟੀ ਵੇਖੋ ਕਾਫੀ ਸੋਹਣੀ ਆ ਤੇ ਬਿਲਕੁਲ ਪਤਲਾ ਜਿਹਾ ਫੇਸ ਆ। ਅੱਛਾ, ਅੱਜ ਭਾਜੀ ਦੁੱਧ ਹੁਣ ਕਿੰਨਾ ਥੱਲੇ ਇਹਦੇ ਥੱਲੇ ਮੌਜੂਦ ਹੈਗਾ?
ਹੁਣ ਦੁੱਧ ਜੀ ਹੋ ਸਕਦਾ ਅੱਧਾ ਕਿਲੋ ਵੱਧ ਵੀ ਜਾਵੇ, ਪਰ ਤੁਸੀਂ 13 ਕਿਲੋ ਪੱਕਾ ਲਾਓ ਇਸ ਵੇਲੇ ਵੀ 13 ਕਿਲੋ ਦੁੱਧ ਜਿਹੜਾ ਹੈ ਨੈਟ ਆਪਦਾ ਟਾਈਮ ਤੋਂ ਟਾਈਮ ਅਗਲਾ ਤਸੱਲੀ ਕਰਕੇ ਲੈ ਜੇ।
ਹਾਂ, ਹਾਜ਼ਰ ਜਿਹੜਾ ਹਨਾ?
ਬਿਲਕੁਲ।
ਬਿਲਕੁਲ। ਤੇ ਚਵਾਈ ਕਿੱਦਾਂ ਦੀ ਹੈ ਜੀ?
ਚਵਾਈ ਬਿਲਕੁਲ ਪੋਲੀ ਹੈ, ਇੱਕ ਸਾਰ ਵਾਏ ਨੇ ਵੀ ਡੋਕਲਵਾ, ਕੋਈ ਗੱਲ ਨਹੀਂ ਇਹੋ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਚਵਾਈ ਜਿਹੜੀ ਦੋਸਤੋ ਬਿਲਕੁਲ ਪੋਲੀ ਆ, ਇੱਕ ਸਾਰ ਆ। ਬਾਕੀ ਹਵਾਨਾ ਚੱਡਾ ਮੈਂ ਪਹਿਲਾਂ ਭਾਜੀ ਨੂੰ ਆਣ ਕੇ ਥੋੜਾ ਜਿਹਾ ਅਸੀਂ ਕੀਤੀ ਡਿਸਕਸ। ਬਾਕੀ ਪਸਮਾ ਹੋਣ ਤੋਂ ਬਾਅਦ ਜਿਹੜਾ ਬਿਲਕੁਲ ਕਸਮੇ ਲੇਵੇ ਦੀ ਆ, ਟਾਇਟ ਅੱਡਰ ਦੀ ਆ। ਤੇ ਦੁੱਧ ਜਿਹੜਾ ਦੋਸਤੋ ਬਿਲਕੁਲ ਨਾੜਾਂ ਦੇ ਵਿੱਚ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ, ਹਵਾਨੇ ਜ਼ਿਆਦਾ ਵਿਖਾ ਲੈਣਾ ਕੋਈ ਜ਼ਿਆਦਾ ਬਾਹਲਾ ਫਰਕ ਨਹੀਂ ਪੈਂਦਾ, ਪਰ 13 ਲੀਟਰ ਜੇ ਕਹਿ ਦਿੱਤਾ ਤੇ ਚਵਾਈ ਤੁਸੀਂ ਕਰਨੀ ਆ। 13 ਲੀਟਰ ਹਾਜ਼ਰ ਜਿਹੜਾ ਦੁੱਧ ਤੁਹਾਨੂੰ ਮਿਲੂਗਾ ਇਸ ਝੋਟੀ ਦੇ ਥੱਲਿਓ। ਠੀਕ ਆ, ਥਣ ਥੁਣ ਬਹੁਤ ਜ਼ਿਆਦਾ ਸੋਹਣਾ, ਕੱਦ ਕਾਠ ਪੂਰਾ ਵੱਡਾ ਇਸ ਝੋਟੀ ਦਾ। ਅੱਛਾ, ਇਹਦਾ ਮੁੱਲ ਭਾਜੀ ਫਿਰ ਕੀ ਰਹੂਗਾ, ਡਿਮਾਂਡ ਕੀ ਕਰਦੇ ਆ?
ਮੁੱਲ ਜੀ ਇਹਦਾ 1,35,000 ਰੁਪਈਆ, 30 ਦੀ ਝੋਟੀ ਦੇ ਦਿਆਂਗੇ।
1,35,000। ਠੀਕ ਹੈ ਜੀ, 1.30 ਦੀ।
ਹਾਂਜੀ, ਬਾਕੀ ਕੋਈ ਨਹੀਂ, ਮੌਕੇ ਤੇ ਮਾਨਤਾਨ ਕਰ ਦਿਆਂਗੇ ਥੋੜਾ ਬਾਹਲਾ, ਬਾਹਲਾ ਜ਼ਿਆਦਾ ਨਹੀਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ
1,35,000 ਦੋਸਤੋ ਡਿਮਾਂਡ ਤੇ 1.30 ਦੀ ਜਿਹੜੀ ਆ ਲੈ ਦੇ ਆ, ਹਾਂ ਨਾ ਜਿਹੜੀ 1.30 ਦੀ ਆ। ਖੋਲ ਕੇ ਤੋੜ ਕੇ ਦਿਖਾਉਣੀ ਆਪਾਂ ਤੁਹਾਨੂੰ, ਆ ਜਾਓ ਜੀ। ਠੀਕ ਆ, ਝੋਟੀ ਪਸੰਦ ਆਊਗੀ, ਦੋਂਦੀ ਝੋਟੀ ਆ। ਠੀਕ ਆ, ਤੇ ਇੱਕ ਭਾਜੀ ਕਹਿਣ ਵਾਲੀ ਗੱਲ ਹੁੰਦੀ ਆ, ਦੋਂਦੀ ਤੇ ਇੱਕ ਹੈਗਾ ਵੀ ਹੈਗੀ ਦੋ ਦੰਦ।
ਚੌਕ ਦਾ ਦੰਦ ਇੱਕ ਕੱਢਿਆ ਵਾ ਜੇ, ਬਿਲਕੁਲ ਉਹਦੀ ਇੱਕ ਨਹੀਂ ਕੱਢਿਆ ਜੇ।
ਠੀਕ ਆ ਜੀ, ਠੀਕ ਆ।
ਹਾਂਜੀ,
ਇੱਕ ਚੌਕ ਦਾ ਦੰਦ ਕੱਢਿਆ ਦੋਸਤੋ, ਇੱਕ ਦੂਜਾ ਜਿਹੜਾ ਬਿਲਕੁਲ ਦੁੱਧ ਦੰਦ ਆ ਹਜੇ ਉਹ ਨਹੀਂ ਕੱਢਿਆ ਹੈਗਾ।
ਚੱਲ ਪੁੱਤ
ਆਹ ਦੇਖੋ,
ਲੱਤ।
ਬਾਕੀ ਹਵਾਨੇ ਅਡਰ ਦੀ ਕੁਆਲਿਟੀ ਜਿਹੜੇ ਵੀਰ ਪਾਰਖੂ ਬੰਦੇ ਨੇ ਉਹਨਾਂ ਨੂੰ ਵੈਸੇ ਜੱਜਮੈਂਟ ਹੋ ਹੀ ਜਾਣੀ ਆ। ਠੀਕ ਆ ਜੀ, ਤੇ ਇੰਨੇ ਕੁ ਦਿਨਾਂ ਦੀ ਸੂਈ ਦੇ ਥੱਲੇ ਬਿਲਕੁਲ ਜਿਹੜਾ 13 ਕਿਲੋ ਦੋਸਤੋ ਦੁੱਧ, ਪਹਿਲਣ ਝੋਟੀ ਆ, ਉਹ ਵੀ ਦੋਂਦੀ ਆ। ਠੀਕ ਆ ਜੀ, ਆਹ ਦੇਖੋ ਜੀ, ਵੇਲ ਵੇਖੋ ਝੋਟੀ ਦੀ, ਕੱਦ ਕਾਠ ਵੇਖੋ, ਫੁੱਲ ਬਟਾ ਫੁੱਲ ਵੱਡੀ ਹਾਈਟ ਆ ਜੀ। ਠੀਕ ਆ ਜੀ, ਸੋ ਇੱਕ ਤੋਂ ਇੱਕ ਵੱਧ ਕੇ ਦੋਸਤੋ ਪਸ਼ੂ ਤੁਹਾਨੂੰ ਦਿਖਾਉਣੇ ਆ। ਪਹਿਲਣ ਝੋਟੀ ਆ, ਬਾਕੀ ਸਾਰੀਆਂ ਦੂਜੇ ਸੂਏ ਹੋਣਗੀਆਂ, ਚੁਆਇਸ ਤੁਹਾਡੀ ਆ। ਤੇ 1,35,000 1,30,000 ਦੀ ਜਿਹੜੀ ਆ ਲੈ ਤੇ ਆ, ਹਾਂ ਨਾ ਜਿਹੜੀ 1,30,000 ਦੀ ਇਸ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਤੀ ਆ। ਕਟੜੂ ਇੱਕ ਵਾਰੀ ਫੇਰ ਤੁਸੀਂ ਦੇਖ ਲਓ, ਮਗਰ ਬੱਚਾ ਜਿਹੜਾ ਮੇਲ ਕਾਫ, ਆਹ ਦੇਖੋ। ਠੀਕ ਆ, ਬਿਲਕੁਲ ਤਾਜ਼ੇ ਨੇ, 5-7 ਦਿਨਾਂ ਦੇ, 10 ਦਿਨਾਂ ਦੇ, 12 ਦਿਨਾਂ ਦੇ। ਇੱਥੇ ਕਿ ਜਿਹੜਾ ਦੋਸਤੋ ਸੂਆ ਤੁਹਾਨੂੰ ਇਹਨਾਂ ਮੱਝਾਂ ਝੋਟੀਆਂ ਦਾ ਮਿਲ ਜਾਊਗਾ। ਸੋ ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਸੈਕਿੰਡ ਨੰਬਰ ਤੇ ਜਿਹੜੀ ਅਗਲੀ ਝੋਟੀ ਦਿਖਾਉਣੀ ਆ, ਇਹ ਦੂਜੇ ਸੂਏ ਜੀ, ਦੂਜਾ ਸੂਆ।
ਦੂਜਾ ਸੂਆ ਜੀ, ਇਹ ਕੱਲ ਰਾਤ ਦੀ ਸੂਈ ਹੈ ਜੀ।
ਠੀਕ ਆ ਜੀ, ਕੱਲ ਰਾਤ ਦੀ ਸੂਈ ਆ।
ਹਾਂਜੀ, ਕੱਲ ਰਾਤ ਦੀ। ਇਹਦਾ ਹਾਂਜੀ, ਇਹਦਾ ਆ ਗਿਆ।
ਬੱਚਾ ਇਹਦਾ ਮਗਰ ਵੀ ਮੇਲ ਹੀ ਆ, ਮੇਲ ਕਾਫ।
ਨਾੜੂ ਬੱਚੇ ਦੇ ਨਾਲ ਵੇਖੋ ਜੀ, ਆਹ ਵੇਖੋ ਗਿੱਲਾ ਨਾੜੂ ਬੱਚੇ ਦੇ ਨਾਲ ਆ ਜੀ।
ਬਿਲਕੁਲ ਅੱਲਾ ਲਾ।
ਤੇ ਕੱਲ ਰਾਤ ਹੀ ਸੂਈ ਪਈ ਸੀ, ਰਾਤ ਹੀ ਸੂਈ ਆ ਜੀ, ਠੀਕ ਆ।
ਜੀ ਜੀ ਜੀ।
ਅੱਛਾ ਭਾਜੀ, ਕੀ ਇਸ ਝੋਟੀ ਦਾ ਰਿਕਾਰਡ ਹੈਗਾ ਕੋਈ ਪਿਛਲੇ ਸੂਬੇ ਦਾ ਪੁੱਛਿਆ ਜੀ?
ਇਹਦਾ ਜੀ ਪਿਛਲੇ ਰਿਕਾਰਡ ਦਾ ਹੁਣ ਮਾਲਕਾਂ ਦੇ ਮੁਤਾਬਕ ਕਹਿੰਦੇ ਪਹਿਲੇ ਸੂਈ 14 ਤੋਂ 15 ਕਿਲੋ ਦੁੱਧ ਕੱਢਿਆ ਨੇ। ਹੁਣ ਦੇਖੋ ਕੀ ਕਰਦੀ ਆ।
ਅੱਛਾ ਜੀ।
ਹੁਣ ਤੇ ਅਜੇ 7-8 ਕਿਲੋ ਹੋਊਗਾ, ਕੱਲ ਹੀ ਸੂਈ ਆ, ਅਜੇ ਤੇ ਖਾਲੀ ਨਹੀਂ ਕੀਤੀ, ਅੱਜ ਘੰਟਾ ਲੇਟ ਆ ਸਗੋਂ। ਹਾਂਜੀ
ਲਓ ਵੀ ਭਰਾਵੋ, ਦੂਜਾ ਸੂਆ। ਬਾਕੀ ਸਿੰਗੀ ਸੁੰਗੀ ਬਹੁਤ ਜ਼ਿਆਦਾ ਖੂਬਸੂਰਤ ਆ, ਕਿਉਂਕਿ ਪਸ਼ੂ ਜਿਹੜੇ ਬਾਈਆਂ ਦਾ ਵੀ ਘੱਟੋ ਘੱਟ ਬਾਰਡਰ ਜਿਹੜਾ ਹਰਿਆਣੇ ਵਾਲੇ ਪਾਸਿਓਂ ਪਸ਼ੂ, ਹਰਿਆਣੇ ਵਾਲੇ ਬਰੀਡ ਹੀ ਨਾ ਜੀ ਸਾਰੀ ਇਹ ਹਰਿਆਣੇ ਵਾਲੇ ਪਸ਼ੂ ਨੇ ਸਾਰੇ, ਠੀਕ ਆ ਜੀ।
ਜੀ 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 ਜੀ।
ਸਿੰਗੀ ਸੁੰਗੀ ਨਾਰਮਲੀ ਪਤਾ ਲੱਗ ਜੂਗੀ ਤੁਹਾਨੂੰ, ਬਾਕੀ ਪਿੱਠ ਪੁੜੇ ਤੋਂ ਤੁਸੀਂ ਅੰਦਾਜ਼ਾ ਲਾ ਲਿਓ। ਬਿਲਕੁਲ ਅੱਗੋਂ ਪਤਲੇ ਜਿਹੇ ਮੋਹਰਾ ਦੇ ਵਿੱਚ ਪਸ਼ੂ ਨੇ, ਅੱਗਾ ਬਿਲਕੁਲ ਪਤਲਾ, ਪਿੱਛਾ ਤੁਸੀਂ ਵੇਖੋ ਚੌੜਾ ਕਿੱਡਾ ਜੀ। ਬਾਕੀ ਬੈਕ ਸਾਈਡ ਤੋਂ ਥਣ ਲੇਵਾ ਚੈੱਕ ਕਰੋ, ਠੀਕ ਹੈ ਜੀ। ਪੂਰੀ ਕੁਆਲਿਟੀ ਵਾਲਾ ਜਿਹੜਾ ਦੋਸਤੋ ਆਰਡਰ ਹੈਗਾ ਤੇ ਤਕਰੀਬਨ ਰਾਤ ਹੀ ਸੂਈ ਹੈ ਤੇ ਬਟਨਾਂ ਵਾਲਾ ਲੇਵਾ ਦੋਸਤੋ। ਬਾਕੀ ਬੌਲਾ ਕੋਈ 8 7 8 ਕਿਲੋ ਜਿਹੜਾ ਬੌਲਾ ਨਾਰਮਲ ਹੈਗਾ। ਤੇ ਚਵਾਈ ਭਾਜੀ ਕਿੰਨੀ ਕਰਾ ਦੂਗੀ ਵੈਸੇ?
ਚਵਾਈ ਜੀ ਇਹਨੂੰ ਹੁਣ ਉਹਨਾਂ ਦੇ ਮੁਤਾਬਕ ਤਿਆਰ ਕੀ ਇਹਨੂੰ 17-18 ਕਿਲੋ ਦੁੱਧ ਚਾਹੀਦਾ, ਪਰ ਤੁਸੀਂ ਅੰਦਾਜ਼ਾ ਲਾ ਸਕਦੇ ਵੀ 15-16 ਕਿਲੋ ਨਾਰਮਲ ਆ ਇਹਨੂੰ।
15 16 ਕਿਲੋ, ਠੀਕ ਆ ਜੀ।
ਕਿਉਂ ਇੰਨਾ ਕੁ ਦੁੱਧ ਇਹਨੂੰ ਦੇਣਾ ਚਾਹੀਦਾ ਵਾ, ਤੇ ਅੱਗੇ ਆਪਣੇ ਸਾਹਮਣੇ ਦੇ ਸਿਰ ਤੇ ਡਿਪੈਂਡ ਕਰਨਾ।
ਬਿਲਕੁਲ। ਅਸਲ ਦੇ ਵਿੱਚ ਤੁਸੀਂ ਨਾ ਇਹ ਬਰੀਡ ਲਿਆਉਂਦੇ ਜੇ ਮੋਹਰਾ ਦੀ, ਤੁਹਾਨੂੰ ਪਤਾ ਵੀ ਇੰਨੇ ਕੁ ਆਰਡਰ ਵਾਲੀ ਆ, ਇਹੋ ਜਿਹੇ ਪਸ਼ੂ ਆ ਵੀ ਇੰਨੇ ਕੁ ਦਾ ਮਾਲਕ ਹੋਊਗਾ।
ਜੀ ਜੀ। ਇਹ ਕੱਢ ਜਾਂਦੀਆਂ ਨੇ ਨਾ ਇਹਨੂੰ ਕੋਈ।
ਬਿਲਕੁਲ, ਇਹਨਾਂ ਨੂੰ ਕੁਛ ਆਂਦਾ ਨਹੀਂ। ਆਪਣੇ ਇੱਧਰ ਹਊਆ ਬਣਿਆ ਵੀ 15 16 ਲੀਟਰ ਬੜਾ ਲੈਣਾ ਇੱਧਰ ਦੇ ਪਸ਼ੂਆਂ ਤੋਂ ਔਖਾ ਹੈ, ਪਰ ਉੱਧਰ ਦੇ ਪਸ਼ੂ ਸਟਾਰਟ ਹੀ ਜਿਹੜੇ 17 18 ਤੋਂ ਹੁੰਦੇ ਆ।
ਵੇਖੋ ਜੀ, ਹੁਣ ਇਸ ਝੋਟੀ ਦਾ ਲੇਵਾ ਵੇਖ ਕੇ ਆਮ ਬੰਦੇ ਕਿਸੇ ਨੇ ਕਹਿਣਾ 2.5-3 ਕਿਲੋ ਵਾਲੀ ਹੈ, ਤੇ ਬਾਕੀ ਤੇ ਤੁਹਾਨੂੰ ਪਤਾ ਵਾ ਵੀ ਇਹ ਨਸਲਾਂ ਤੇ ਡਿਪੈਂਡ ਕਰਦਾ ਵੀ ਨਸਲਾਂ ਜਿਹੜੀਆਂ ਦੁੱਧ ਕੱਢ ਜਾਂਦੀਆਂ ਏ।
ਹੂੰ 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 ਬਿਲਕੁਲ ਜੀ ਬਿਲਕੁਲ। ਲਓ ਜੀ ਖੋਲ ਗਏ। ਸੋ ਹਾਈਟ ਕੱਦ ਐਕਸਟਰਾ ਆਰਡੀਨਰੀ ਜਿਹੜੀ ਦੋਸਤੋ ਵੱਡੀ ਹਾਈਟ ਦੇ ਵਿੱਚ ਆ, ਪੂਰੀ ਮੋਹਰਾ ਦੀ ਪੂਰੀ ਫੱਬ ਆ ਝੋਟੀ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਬਿਲਕੁਲ ਛੋਟਾ ਜਿਹਾ ਸਿੰਗ ਆ, ਫੇਸ ਕੁਆਲਿਟੀ ਕਾਫੀ ਚੰਗੀ ਖਾਸ ਆ। ਦੇਖੋ ਜਰਾ, ਅੱਜ ਜਸਟ ਰਾਤ ਹੀ ਸੂਈ ਹੈ ਜੀ। ਇਹ ਵੀਰ ਸਾਰੇ ਧਿਆਨ ਰੱਖ ਲਿਓ, ਠੀਕ ਹੈ ਜੀ। ਰਾਤ ਹੀ ਸੂਈ ਆ, ਬੌਲੇ ਤੇ ਆ ਬੌਲਾ, ਇੱਕ ਟਾਈਮ ਦੋ ਟਾਈਮ ਚਵਾਈ ਕਰਕੇ ਤਸੱਲੀ ਕਰ ਸਕਦੇ ਜੇ। ਬਾਕੀ ਘੱਟੋ ਘੱਟ ਵੀ 15 15 ਲੀਟਰ ਦੀ ਮਿਲਕਿੰਗ ਨਾਰਮਲ ਜਿਹੜੀ ਆ ਕਰਵਾਉਣੀ ਚਾਹੀਦੀ ਹੈ, ਠੀਕ ਹੈ ਜੀ। ਪੁੱਛਣ ਦਾ ਮਕਸਦ ਇਹੋ ਹੁੰਦਾ ਦੋਸਤੋ, ਓਨਰ ਮਾਲਕ ਨੂੰ ਵੀ ਥੋੜਾ ਜਿਹਾ ਵਧੇਰੇ ਚੀਜ਼ ਦਾ ਪਤਾ ਹੁੰਦਾ, ਠੀਕ ਹੈ ਜੀ, ਕਿਉਂਕਿ ਇੱਕ ਬਰੀਡ ਜਿਸ ਘਰ ਤੋਂ ਆਪਾਂ ਲੈ ਰਹੇ ਹਾਂ, ਜਿਸ ਥਾਂ ਟਿਕਾਣੇ ਤੋਂ ਲੈ ਰਹੇ ਹਾਂ, ਉਸ ਥਾਂ ਆਈਡੀਆ ਹੋ ਜਾਂਦਾ ਵੀ ਇਸ ਥਾਂ ਤੋਂ ਜਿਹੜਾ ਪਸ਼ੂ ਲਿਜਾਇਆ ਗਿਆ ਜਿਹੜਾ ਆਪਣੇ ਦੁਆਰਾ ਕਿੰਨਾ ਕੁ ਦੁੱਧ ਪਾ ਲੂਗਾ, ਠੀਕ ਹੈ ਜੀ। ਬਾਕੀ ਥਾਂ ਥੁਣ ਤੁਹਾਨੂੰ ਜਿਹੜਾ ਉਹ ਵੀ ਤਸੱਲੀ ਨਾਲ ਦਿਖਾ ਦਾਂਗੇ, ਠੀਕ ਹੈ। ਆਹ ਦੇਖੋ ਜੀ, ਬਾਕੀ ਵਿੱਥ ਵੁੱਥ ਕਾਫੀ ਸੋਹਣੀ ਹੈ ਜੀ। ਵਿੱਥੀ ਥਣਾਂ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਗੈਪ ਕਾਫੀ ਸੋਹਣਾ ਤੁਹਾਨੂੰ ਮਿਲੂਗਾ ਇਸ ਝੋਟੀ ਦੇ ਥੱਲੇ। ਆਹ ਵੇਖੋ ਜੀ, ਠੀਕ ਹੈ ਜੀ। ਆਹ ਦੇਖੋ, ਠੀਕ ਆ। ਅੱਛਾ ਭਾਜੀ, ਇਹਦੀ ਡਿਮਾਂਡ ਫਿਰ ਕੀ ਰਹੂਗੀ, ਕੀ ਲੈਣ ਦੇਣ ਰਹਿਣਗੇ ਇਹਦੇ?
ਇਹਦੀ ਡਿਮਾਂਡ ਜੀ ਅੱਗੇ ਤੇ ਤੁਹਾਨੂੰ ਪਤਾ ਵੀ 170 80 ਦੀਆਂ ਝੋਟੀਆਂ ਇਹੋ ਜਿਹੀਆਂ ਵੇਚੀਆਂ, ਪਰ ਹੁਣ ਥੋੜਾ ਜਿਹਾ ਨਾਰਮਲ ਥੱਲੇ ਕੰਮ ਆਇਆ ਵਾ।
ਹਾਂਜੀ
ਹੁਣ ਮੁੱਲ ਇਹਦਾ ਜਿਹੜਾ 1 ਲੱਖ ਆਪਣੇ 1.5 ਲੱਖ ਕਰ ਦਈਏ, ਪਰ ਝੋਟੀ ਹਾਂ ਨਾ ਜਿਹੜੀ ਹੋਊਗੀ 40 ਦੀ ਏ ਜੀ।
ਹਾਂਜੀ ਹਾਂ, 140 ਦੀ ਹੋਊਗੀ। ਲਓ ਜੀ, 140 ਦੀ ਜਿਹੜੀ ਆ ਦੋਸਤੋ ਲੈਣ ਦੇਣ ਹੋਊਗਾ। ਚੰਗੀ ਲੱਗੂਗੀ, ਪਸੰਦ ਆਊਗੀ, ਕੋਈ ਵੀਰ ਇੱਥੇ ਆਊਗਾ ਤੇ ਇਹ ਨਹੀਂ ਹੋਊਗਾ ਵੀ ਯਾਰ ਕੋਈ ਮੁੜਨਾ ਪੈ ਜੇ, ਇੱਕ ਨਹੀਂ ਤੇ ਦੂਜੀ ਤੇ ਦਿਲ ਆਊਗਾ ਜ਼ਰੂਰ। ਪਸ਼ੂ ਸਾਰੇ ਇੱਕਸਾਰ ਹੈਗੇ, ਇੱਕੋ ਜਿਹੇ ਬਰਾਬਰ ਪਸ਼ੂ ਨੇ। ਮਗਰ ਇਹਦੇ ਵੀ ਕੱਟਾ ਸੀਗਾ।
ਜੀ।
ਤੀਜੇ ਨੰਬਰ ਤੇ ਜਿਹੜੀ ਅਗਲੀ ਤੁਹਾਨੂੰ ਮੱਝ ਇਹ ਆਪਾਂ ਅਗਲੀ ਦਿਖਾ ਦੇਣੀ ਹੈ ਝੋਟੀ, ਇਹ ਵੀ ਦੂਜਾ ਹੀ ਹੈ ਜੀ, ਦੂਜੇ ਸੂਬੇ।
ਦੂਜਾ ਸੂਆ ਜੀ, ਇਹ ਵੀ ਕੱਲ੍ਹ ਦੀ ਸੂਈ ਹੈ।
ਲਓ ਵੀ, ਇਹ ਵੀ ਕੱਲ੍ਹ ਹੀ ਸੂਈ ਹੈ, ਬੱਚਾ ਇਹਨੇ ਕੀ ਪਾਇਆ ਥੱਲੇ?
ਇਹਦਾ ਵੀ ਕਟਾਈ ਹੈ ਜੀ।
ਠੀਕ ਹੈ ਜੀ, ਮੇਲ ਕਾਫ ਆਹ ਦਿਖਾਈਏ ਜੀ।
ਹਾਂਜੀ, 8 7 ਆਹ ਕੱਚੀ
ਠੀਕ ਹੈ ਜੀ, ਬਾਕੀ ਨਾੜੂ ਬੱਚੇ ਦੇ ਨਾਲ ਦੇਖੋ ਜੀ। ਠੀਕ ਹੈ, ਪ੍ਰੋਪਰ ਸਰਟੀਫਿਕੇਟ ਜਿਹੜੇ ਦੋਸਤੋ ਨਾਲ ਮਿਲਣਗੇ ਤੁਹਾਨੂੰ, ਇਹ ਨਹੀਂਗਾ ਵੀ ਕੋਈ 5-7 ਦਿਨਾਂ ਦੀ ਸੂਈ ਹੈ ਤਾਂ 2 ਦਿਨ ਦੀ ਕਹਿ ਕੇ ਦਿੱਤੀ ਜਾਊਗੀ। ਤੇ ਸੂਆ ਦੂਜਾ, ਝੋਟੀਆਂ ਜਿਹੜੀਆਂ ਦੋਸਤੋ ਹੁਣ ਅੱਗੇ ਦਿਖਾ ਰਹੇ ਹਾਂ ਸੂਏ ਦੂਜੇ ਦੇ ਵਿੱਚ, ਮੂੰਹੋਂ ਛਿੱਗੀ ਹੈ ਜੀ।
6 ਦੰਦ ਆਏ ਮੂੰਹ ਤੋਂ।
ਤੇ ਸੰਭਾਵਨਾ ਇਹਦੀ ਵੀ ਤਕਰੀਬਨ ਉਨੀ ਆਪਾਂ ਕਰ ਸਕਦੇ ਹਾਂ।
ਬਿਲਕੁਲ ਜੀ ਬਿਲਕੁਲ।
ਠੀਕ ਹੈ, ਬੌਲੀ ਦੀ ਫਿਰ ਚਵਾਈ ਇੱਕ ਡੰਗ ਦੀ ਅੱਜ ਮਾਰਨਿੰਗ ਅੱਜ ਹੀ ਹੋਊਗੀ ਕਿ ਰਾਤ ਕੱਲ ਕੀਤੀ ਸ਼ਾਮੀ?
ਨਹੀਂ ਜੀ, ਕੱਲ ਕੀਤੀ ਹੈ।
ਕਿੰਨਾ ਕੁ ਪਾਇਆ ਜੀ ਥੱਲਿਓਂ?
ਇਹ ਰਾਤ ਇਹਦਾ ਦੁੱਧ ਕੱਢਿਆ ਵਾ ਬੱਚੇ ਨੂੰ ਸਾਡੇ ਕੋਲ ਕੋਈ 4 ਕਿਲੋ ਦੇ ਨੇੜੇ, ਸਾਰੀਆਂ ਨਹੀਂ ਖਾਲੀ ਕੀਤੀਆਂ ਵੀ ਜਾਣੀ ਕਿਤੇ ਜੇ ਮਾਰਾ 4 ਕਿਲੋ ਦੁੱਧ ਕੱਢਤਾ ਸੀ।
4 ਕਿਲੋ। ਠੀਕ ਹੈ ਜੀ। ਤੇ ਚਵਾ ਕਿੱਦਾਂ ਦਾ ਨਿਕਲਿਆ ਭਾਜੀ?
ਚਵਾ ਬਿਲਕੁਲ ਜੀ ਪੋਲਾ ਵਾ, ਜਿਹੜਾ ਮਰਜ਼ੀ ਚੋਲੇ, ਬਿਲਕੁਲ ਹੀ ਚਵਾਈ ਦਾ ਨਹੀਂ ਟੈਨਸ਼ਨ ਲੈਣ ਦੀ ਲੋੜ ਕੋਈ।
ਪੋਲਾ। ਅੱਛਾ, ਜਿੰਨੇ ਪਸ਼ੂ ਆਪਾਂ ਦਿਖਾ ਰਹੇ ਹਾਂ ਬਿਲਕੁਲ ਪੋਲੀ ਚਵਾਈ ਹੈ।
ਹਾਂਜੀ,
ਲਓ ਜੀ, ਕਰੀਏ ਪੇਸ਼ ਵੀ ਖੁੱਲ ਕੇ। ਸੋ ਹਾਈਟ ਕੱਦ ਜਿਹੜਾ ਦੋਸਤੋ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ, ਬਹੁਤ ਸੋਹਣੇ ਹਾਈਟ ਕੱਦ ਦੀਆਂ ਨੇ, ਵੇਲ ਵੂਲ ਸੋਹਣੀ ਆ ਝੋਟੀਆਂ ਦੀ, ਦੂਜੇ ਸੂਏ ਆ। ਤੇ ਫੇਸ ਕੁਆਲਿਟੀ ਦੇਖੋ ਜੀ। ਲਓ ਜੀ, ਠੀਕ ਹੈ। ਹਾਂਜੀ ਹਾਂਜੀ, ਆਰਡਰ ਕੁਆਲਿਟੀ ਸੇਮ ਹੈਗੀ ਦੋਸਤੋ। ਬਾਕੀ ਜਿਹੜੇ ਵੀਰ ਫਤਿਹਾਬਾਦ ਆ, ਸ਼੍ਰੀ ਗੋਇੰਦਵਾਲ ਸਾਹਿਬ ਆ, ਚਾਹੇ ਤਰਨਤਾਰਨ ਏਰੀਆ ਵਾਲੀ ਸਾਈਡ ਦੀ ਗੱਲ ਕਰ ਲਈਏ, ਚਾਹੇ ਅੰਮ੍ਰਿਤਸਰ ਵਾਲੀ ਦੀ ਗੱਲ ਕਰ ਲਈਏ, ਚਾਹੇ ਇੱਧਰ ਆਪਣਾ ਦੁਆਬਾ ਤੇ ਚਾਹੇ ਮਾਲਵੇ ਦੀ ਗੱਲ ਕਰ ਲਈਏ, ਜਿਸ ਵੀਰ ਨੇ ਪਸ਼ੂ ਖਰੀਦਣਾ ਤੁਸੀਂ ਵਿਜ਼ਿਟ ਜਿਹੜੀ ਇੱਕ ਵਾਰੀ ਫੇਰ ਮੈਂ ਕਨਫਰਮ ਕਰਾ ਦੇਣਾ ਦੋਸਤੋ, ਪਿੰਡ ਬ੍ਰਹਮਪੁਰਾ ਤੁਸੀਂ ਵਿਜ਼ਿਟ ਕਰਨੀ ਹੈ। ਨੇੜੇ ਸਰਹਾਲੀ ਵੀ ਹੈ ਆ ਜਾਂਦਾ ਦੋਸਤੋ, ਵੱਡੀ ਸਰਹਾਲੀ ਬਿਲਕੁਲ ਲਾਗੇ ਆ। ਜੇਕਰ ਹਰੀਕੇ ਪੱਤਨ ਤੋਂ ਵੇਖ ਲਈਏ ਕੋਈ ਤਾਂ 10-12 ਕਿਲੋ 12 ਕਿਲੋਮੀਟਰ ਦੀ ਦੂਰੀ ਸਾਰੀ ਹੈਗੀ। ਆਹ ਦੇਖੋ, ਠੀਕ ਹੈ। ਅੱਛਾ, ਇਹਦਾ ਮੁੱਲ ਭਾਜੀ ਫਿਰ ਕੀ ਡਿਮਾਂਡ ਕਰਦੇ ਜੇ?
ਮੁੱਲ ਇਹਦਾ ਵੀ 1.5 ਲੱਖ ਜੀ, 40 ਦੀ ਇਹ ਵੀ।
ਇਹ ਵੀ 140 ਦੀ, ਮਤਲਬ ਕਿ ਬਰਾਬਰ ਦਾ ਮਾਲ ਆ ਤਾਂ ਬਰਾਬਰ ਦਾ ਹੀ ਰੇਟ ਹੈ ਜੀ।
ਬਿਲਕੁਲ। ਹਾਂਜੀ
ਠੀਕ ਆ। ਤੇ ਠੀਕ ਆ। ਅੱਛਾ ਭਾਜੀ, ਇਸ ਤੋਂ ਬਾਅਦ ਆਪਣੇ ਕੋਲ ਚੌਥੇ ਨੰਬਰ ਤੇ ਜਿਹੜੀ ਅਗਲੀ ਝੋਟੀ ਆ, ਇਹ ਵੀ ਦੂਜਾ ਨਹੀਂ ਆ।
ਚੌਥੇ ਨੰਬਰ ਤੇ। ਹਾਂਜੀ, ਇਹ ਵੀ ਦੂਜਾ ਸੂਆ ਜੀ।
ਠੀਕ, ਇਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪਰਸੋਂ ਸੂਈ ਆ ਜੀ।
ਪਰਸੋਂ।
ਹਾਂਜੀ, ਇਹਦਾ ਨਾੜੂ ਆ ਬੱਚੇ ਨੇ ਖਿੱਚਤਾ ਵਾ, ਉਹ ਮੈਂ ਦੇਖ ਸਕਦੇ ਤੁਸੀਂ ਵੀ ਨਾੜੂ ਖਿੱਚਤਾ ਵਾ।
ਹਾਂ, ਲਓ ਜੀ, ਨਾੜੂ ਬਿਲਕੁਲ ਬੱਚੇ ਨੇ ਖੇਤਾ। ਬਾਕੀ ਆ ਵੇਖੋ ਜੀ, ਦੰਦ ਵੀ ਪ੍ਰੋਪਰ ਪੋਟੀ ਹੈ।
ਲਓ ਜੀ। ਹਾਂਜੀ
ਲਓ ਜੀ, ਤੇ ਇਹ ਅੱਜ ਕਿੰਨਾ ਮੈਂ ਦੂਜਾ ਦਿਨ ਦੱਸਿਆ ਜੀ?
ਹਾਂਜੀ, ਨਹੀਂ, ਤੀਜਾ ਹੋ ਗਿਆ ਇਹਨੂੰ ਅੱਜ।
ਦੂਜਾ ਦਿਨ, ਅੱਜ ਤੀਜਾ ਦਿਨ ਹੈ ਜੀ।
ਹਾਂਜੀ, ਤੀਜਾ ਦਿਨ ਹੈ। ਹਾਂਜੀ,
ਝੋਟੀ ਦੀ ਫੇਸ ਕੁਆਲਿਟੀ ਦੋਸਤੋ ਵੇਖ ਲਓ, ਤੀਜਾ ਦਿਨ ਹੈ ਅੱਜ ਸੂਈ ਨੂੰ।
ਇਹਦੇ ਕੋਲ ਦੁੱਧ 11-12 ਕਿਲੋ ਤਿਆਰ ਹੋਊਗਾ ਹੁਣ ਇਸ ਵੇਲੇ ਬੋਲੇ ਤੋਂ।
ਠੀਕ ਹੈ ਜੀ।
ਹਾਂਜੀ, ਥਣ ਨਾਰਮਲ ਉਹ ਭਾਰਾ ਦਿਖਾਊਗੀ ਪਰ ਫਾਲਟ ਕੋਈ ਨਹੀਂ ਹੋਊਗਾ, ਤਾਰ ਬਿਲਕੁਲ ਬਰਾਬਰ ਹੋਊਗੀ।
ਹਾਂ ਹਾਂ, ਠੀਕ ਹੈ ਜੀ। ਪੋਲੀ ਚਵਾਈ ਤੇ ਧਾਰ ਬਰਾਬਰ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਹਾਂਜੀ
ਸੂਆ ਦੋਸਤੋ ਦੂਜੇ ਸੂਵੇ ਆ ਤੇ ਅੱਜ ਤੀਜਾ ਦਿਨ, ਮਗਰ ਕੱਟਾ ਹੈ, ਮੇਲ ਗਾਫ ਆ ਜੀ।
ਹਾਂਜੀ,
ਠੀਕ ਆ।
ਇਹ ਬਰੀਡ ਗੰਗਾ ਨਗਰ ਦੀ ਜੇ।
ਤੇ ਅੱਛਾ ਜੀ, ਇਹ ਬਰੀਡ ਜਿਹੜੀ ਆ ਵੀਰ ਕਹਿੰਦਾ ਵੀ ਗੰਗਾ ਨਗਰ ਦੀ ਬਰੀਡ ਆ।
ਹਾਂਜੀ
ਤੇ ਸਿੰਗੀ ਸੁੰਗੀ ਤੁਸੀਂ ਵੇਖ ਲਓ ਵੀ ਦੋਸਤੋ, ਜਿਵੇਂ ਉਂਗਲ ਨਹੀਂ ਨਿਕਲਣ ਵਾਲੀ ਗੱਲਬਾਤ ਆਵੇ, ਐਡਾ ਕੁੰਡਾ ਬਿਲਕੁਲ ਪਿੱਛੋਂ ਇੱਕ ਸਪਰਿੰਗ ਦੀ ਵਾਂਗੂ ਮੁੜਿਆ।
ਹਾਂਜੀ, ਆ ਕੁੰਡ ਵਾਲੀ ਹੈ ਨਾ,
ਤੇ ਹਾਈਟ ਕੱਦ ਪੂਰਾ ਵੱਡਾ, ਪਲੀ ਪੁਲੀ ਪੂਰੀ ਆ। ਤੁਸੀਂ ਵੇਖੋ ਜੀ, ਸਰੀਰ ਬਿਲਕੁਲ ਗੁੰਦਵਾ ਸਰੀਰ ਆ ਤੇ ਪੂਰੀ ਰਾਜੀ, ਫੁੱਲ ਬੜਾ ਫੁੱਲ ਵਜਨ ਲੋਡ। ਥਣ ਚੱਡਾ ਕਾਫੀ ਸੋਹਣੀ ਸ਼ੇਪ ਆ। ਆਹ ਵੇਖੋ ਜੀ, ਅਗਲੀ ਸਾਈਡ ਤੋਂ ਸਟਾਰਟ ਹੋ ਕੇ ਬਿਲਕੁਲ ਬੈਕ ਸਾਈਡ ਨੂੰ ਜਿਹੜਾ ਟੱਚ ਹੁੰਦਾ ਪਿਆ। ਇਹੋ ਜਿਹਾ ਸਟਰਕਚਰ ਆ ਹਵਾਨੇ ਦਾ। ਖੋਲ ਕੇ ਵੀ ਤੋੜ ਕੇ ਦਿਖਾਈਏ ਜੀ। ਆ ਲਓ। ਅੱਛਾ, ਥਣ ਦਰਮਿਆਨਾ ਜਾਂ ਮੋਟਾ ਲੱਗਦਾ, ਬਾਕੀ ਚਵਾਈ ਦੇ ਵਿੱਚ ਫਰਕ ਨਹੀਂ।
ਉਹ ਬਿਲਕੁਲ ਭੋਰਾ ਜਿੰਨਾ ਵੀ ਕੋਈ ਗੱਲ ਨਹੀਂ ਹੋਊਗੀ ਉਹਦੀ।
ਹਾਂਜੀ ਹਾਂਜੀ,
ਹਾਂਜੀ, ਮਟਾਈ 'ਚ ਹੋਊਗਾ ਮਾੜਾ ਮੋਟਾ, ਥੋੜੀ ਜਿਹੀ ਤੇ ਭਾਲ ਵਿਖਾਉਂਦਾ ਵਾ, ਤੇ ਵੈਸੇ ਉਤਰਾ ਥੋੜਾ ਜਿਹਾ ਭਾਰਾ ਦੂਜੇ ਨਾਲੋਂ ਹੈਗਾ ਵਾ।
ਠੀਕ ਹੈ ਜੀ। ਠੀਕ ਆ। ਬਾਕੀ ਫੁੱਲ ਹਾਈਟ ਕੱਦ ਵਾਲੀਆਂ ਦੋਸਤੋ ਜਿਹੜੀਆਂ ਮੱਝਾਂ ਝੋਟੀਆਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਤੇ ਥਣ ਲੇਵੇ ਬਹੁਤ ਸੋਹਣੇ ਆ। ਫਿਲਹਾਲ ਜਿਹੜੀ ਅੱਜ ਮਿਲਕਿੰਗ ਆਪਾਂ ਗੱਲ ਕਰ ਲਈਏ ਤੇ ਬੌਲੇ ਤੇ ਪਸ਼ੂ ਸਾਰੇ ਚੱਲਦੇ ਪਏ ਆ। ਠੀਕ ਆ। ਤੇ ਇੱਕ ਅੱਧੀ ਝੋਟੀ ਆ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ, ਤਕਰੀਬਨ ਦੁੱਧ ਤੇ ਆ 12 13 13 ਲੀਟਰ ਤੇ। ਫਿਲਹਾਲ ਸਾਰਿਆਂ ਦੇ ਥੱਲੇ ਜਿਹੜੇ ਬੌਲੇ ਆ, ਤੇ ਇਹਦੇ ਕੋਲ ਜਿਹੜਾ ਹਾਜ਼ਰ ਬੌਲਾ ਅੱਜ ਤੀਜੇ ਦਿਨ ਦਾ ਕੋਈ 11 ਕੁ ਲੀਟਰ ਬਿਲਕੁਲ ਹਾਜ਼ਰ ਆ ਜੀ। ਠੀਕ ਆ। ਤੇ ਮਿਲਕਿੰਗ ਇਸ ਤੋਂ ਵੀ ਚੰਗੀ ਆਸ ਕਰ ਸਕਦੇ ਆ, ਬਾਕੀ ਆਪਾਂ ਪੁੱਛ ਲਾਂਗੇ ਬਿਲਕੁਲ ਪੀਕ ਕਿੰਨਾ ਜਿਹੜਾ ਚਵਾ ਦੂਗੀ। ਅੱਛਾ ਭਾਜੀ, ਕਿੰਨਾ ਕੁ ਦੁੱਧ ਮਿਲਕਿੰਗ ਜਿਹੜਾ ਇਹਨੂੰ ਪਾਉਣਾ ਚਾਹੀਦਾ ਪੀਕ ਮਹੀਨੇ ਕੁ ਤੱਕ ਆਪਾਂ ਗੱਲ ਕਰ ਲਈਏ ਤੇ?
ਇਹ ਸਰ ਪਹਿਲੇ ਸੂਏ ਮੁਤਾਬਕ ਜਿਹੜੇ ਉਹਨਾਂ ਦਾ ਮਾਲਕਾਂ ਦੇ ਕਹਿਣ ਤੇ ਆ, ਉਹ ਕਹਿੰਦੇ ਤੇ ਇਹਨੇ ਵੀ ਦੁੱਧ ਜਿਹੜਾ 14 ਤੋਂ 15 ਕਿਲੋ ਜਿਹੜਾ ਪਹਿਲੇ ਸੂਏ ਕੱਢਤਾ।
ਪਹਿਲਣ ਦੇ।
ਹਾਂ, ਪਹਿਲਣ ਨੇ।
ਠੀਕ ਹੈ।
ਹੁਣ ਇਹ ਜਿਹੜੇ ਹਿਸਾਬ ਨਾਲ ਲੇਵਾ ਵਾ ਥਣ ਵਾ, ਇਹਨੂੰ ਦੁੱਧ ਕੋਈ 15-16 ਕਿਲੋ ਜ਼ਿਆਦਾ ਨਹੀਂ ਆ।
ਉਮੀਦ ਹੈਗੀ ਹੈ ਜੀ ਇਹਨੂੰ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਬਾਕੀ ਦੋਸਤੋ ਪੂਰਾ ਸਟਰਕਚਰ ਤੁਸੀਂ ਵੇਖ ਲਓ, ਆਹ ਵੇਖੋ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ।
ਬਾਕੀ ਥਣ ਲੇਵੇ ਤੋਂ ਡੰਗਰ ਦਾ ਪਤਾ ਲੱਗ ਜਾਂਦਾ ਵਾ ਕਿੱਥੇ ਦਾ।
ਠੀਕ ਹੈ ਜੀ। ਸੋ ਬਾਕੀ ਥਣ ਲੇਵਾ ਜਿਹੜਾ ਦੋਸਤੋ ਸੋਹਣਾ ਹੈਗਾ, ਵਿਖਾਲਾ ਸੋਹਣਾ ਹੈ। ਫਿਲਹਾਲ ਮਾਰਨਿੰਗ ਦਾ ਟਾਈਮ ਹੈ, ਚਵਾਈ ਹਜੇ ਹੋਣੀ ਬਾਕੀ ਹੈ। ਠੀਕ ਹੈ ਜੀ, ਵੀ ਆਪਾਂ ਜ਼ਰੂਰ ਦੱਸ ਦਿੰਦੇ ਆ।
ਹਾਂਜੀ, ਘੰਟਾ ਡੇਢ ਘੰਟਾ ਲੇਟ ਹੋਇਆ।
ਤਾਂ ਘੰਟਾ ਕੁ ਜਿਹੜਾ ਲੇਟ ਹੋ ਗਿਆ, ਘੰਟਾ ਡੇਢ ਕੁ ਦਾ ਫਰਕ ਹੈਗਾ, ਕਿਉਂਕਿ 7 7:30 ਵੱਜਦੇ ਪਏ ਹੁਣ। ਅੱਛਾ, ਇਹਦਾ ਮੁੱਲ ਕੀ ਕਰਦੇ ਆ ਜੀ, ਕਿੱਥੋਂ ਕੁ ਤੱਕ ਜਿਹੜੀ ਦੇ ਲੈ?
ਇਹਦਾ ਮੁੱਲ ਜੀ 1.40 ਹੋਊਗੀ, 35 ਦੀ, ਮਾਨਤਾਨ ਹੋ ਜਾਊਗਾ ਵਿੱਚੋਂ।
1.40, 1.35 ਦੀ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ।
ਕਿਉਂ ਮੁੱਲ ਉਸ ਹਿਸਾਬ ਨਾਲ ਆਪਾਂ ਕਰਨੇ ਆ ਜਿਸ ਹਿਸਾਬ ਦੇ ਨਾਲ ਡੰਗਰ ਦੀ ਦੇਖ ਗਾੜੀ ਦਿਸਣ ਡਈ ਆਪਾਂ ਨੂੰ।
ਹੂੰ ਹੂੰ
ਲਓ ਜੀ।
ਠੀਕ ਹੈ ਜੀ। ਸੋ ਇੱਕ ਲਾਸਟ ਦੇ ਵਿੱਚ ਦੋਸਤੋ ਇੱਕ ਪੰਜਵੇਂ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਅਗਲੀ ਇਹ ਮੱਝ ਦਿਖਾਉਣੀ ਆ, ਤੇ ਇਹਦੀ ਕੱਟੀ ਆ ਗਈ ਹੈ, ਇੱਕ ਹੀ ਫੀਮੇਲ ਆਈ ਮਗਰ ਹੈ, ਮਗਰ ਕੱਟੀ ਆ।
ਹਾਂਜੀ, ਇਹਦੀ ਕੱਟੀ ਹੈ ਜੀ। ਹਾਂਜੀ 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 ਹਾਂਜੀ।
ਤੇ ਇਹ ਜਿਹੜੀ ਆਪਣਾ ਸੂਆ ਕਿੰਨਾ ਦੂਜਾ ਜੀ?
ਇਹ ਸੂਆ ਦੂਜਾ ਜੀ, ਉਵੇਂ ਭਾਵੇਂ ਤੀਜਾ ਗਿਣ ਲਓ, ਪਰ ਹੈ ਦੂਜਾ।
ਅੱਛਾ ਜੀ, ਮਾੜਾ ਜਿਹਾ ਫੇਸ ਕੁਆਲਿਟੀ ਦੀ ਮੂੰਹ ਮੱਥਾ ਜ਼ਰੂਰ ਇੱਧਰ ਦਿਖਾਈਏ ਜੀ। ਆਹ ਵੇਖੋ, ਠੀਕ ਹੈ ਜੀ, ਸੂਆ ਦੂਜਾ ਹੈ ਦੋਸਤੋ, ਕੋਈ ਵੀ ਤੀਜਾ ਮੰਨ ਸਕਦਾ, ਵੈਸੇ ਦੂਜਾ ਸੂਆ ਚਲੋ ਖਰੀਦ ਕੇ ਵੀ ਜਿਹੜੀ ਖਰੀਦੀ ਆ, ਦੂਜਾ ਸੂਆ ਮੰਨ ਕੇ ਖਰੀਦੀ ਆ, ਠੀਕ ਆ।
ਹਾਂਜੀ ਹਾਂਜੀ।
ਹਾਈਟ ਇਹਦੀ ਵੀ ਪੂਰੀ ਆ। ਤੇ ਇਹ ਸੂਆ ਕਿੰਨੇ ਕੁ ਦਿਨਾਂ ਦੀ ਸੂਈ ਆ ਜੀ?
ਅੱਜ ਇਹਨੂੰ ਸੂਈ ਨੂੰ ਜੀ 11 ਕੁ ਦਿਨ ਹੋਏ, 12।
11 12।
ਹਾਂਜੀ।
ਤੇ ਦੁੱਧ ਹੁਣ ਕਿੰਨਾ ਕੁ ਬਣਿਆ ਇਹਦੇ ਥੱਲੇ?
ਇਹਦੇ ਕੋਲ ਦੁੱਧ ਜਿਹੜਾ ਹੁਣ ਸਹੀ ਹੈ ਇਸ ਵੇਲੇ 13 ਤੋਂ 14 ਕਿਲੋ ਦੇ ਵਿੱਚ ਵਿੱਚ ਆ।
ਬਿਲਕੁਲ ਨੈਟ ਜਿਹੜਾ ਚਵਾ ਦਾਂਗੇ, 14 ਹੋਊਗਾ ਪਰ 13 ਮਿਲ ਕੇ ਚਵਾ ਦੋਗੇ?
ਬਿਲਕੁਲ ਬਿਲਕੁਲ। ਹਾਂ, 13 ਮਿੰਟ ਕੇ ਚਲੋ ਤੁਸੀਂ, ਬਸ ਹੋਊ 14 ਹੀ ਸ਼ਾਇਦ, ਤੁਸੀਂ 13 ਹੀ ਕਿਲੋ।
ਹਾਂਜੀ, 13 ਹੀ।
ਹਾਂਜੀ।
ਲਓ ਵੀਰ ਜੀ, ਖੋਲ ਕੇ ਦਿਖਾਓ। ਸੋ ਸੂਈ ਨੂੰ ਵੀ ਜਿਹੜਾ ਦੋਸਤੋ ਕੋਈ 12 13 12 13 ਦਿਨ ਹੀ ਹੋਏ ਆ, ਤੇ ਦੁੱਧ ਵੀ ਜਿਹੜਾ ਬਿਲਕੁਲ ਨੈਟ 12 13 ਹੀ ਹਾਜ਼ਰ ਆ। ਮਗਰ ਕੱਟੀ ਆ, ਖੁੱਲੇ ਪਿੰਡੇ ਦੀ ਆ ਦੋਸਤੋ, ਬਿਲਕੁਲ ਭਾਰੀ ਵਜਨਦਾਰ ਆ, ਅੱਗੋਂ ਬਿਲਕੁਲ ਪਤਲਾ ਤੇ ਪਿੱਛਾ ਤੁਸੀਂ ਵੇਖੋ ਥੱਬਿਆਂ ਦੇ ਥੱਬੇ। ਆ ਕਰੋ ਚੈੱਕ। ਇਸੇ ਤਰ੍ਹਾਂ ਦੀ ਕੁਆਲਿਟੀ ਜਿਹੜੀ ਆ ਦੋਸਤੋ ਆਉਂਦੀ ਆ ਇੱਥੇ, ਠੀਕ ਆ ਜੀ। ਸੋ ਕਿਸੇ ਵੀਰ ਨੇ ਪਸ਼ੂ ਖਰੀਦਣਾ, ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਜਿਹੜੇ ਆਪਾਂ ਥੱਲੇ ਚਲਾ ਦਾਂਗੇ, ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਆ। ਹਾਈਟ ਇਸ ਮੱਝ ਦੀ ਵੀ ਫੁੱਲ ਬਟਾ ਫੁੱਲ ਵੱਡੀ ਹਾਈਟ ਆ ਦੇਖੋ, ਠੀਕ ਹੈ ਜੀ। ਬਹੁਤ ਵਧੀਆ ਚੰਗੇ ਆਰਡਰ, ਚੰਗੇ ਹਵਾਨੇ ਵਾਲੀਆਂ, ਬਿਲਕੁਲ ਚੰਗਾ ਪਸ਼ੂ ਧਨ ਜਿਹੜਾ ਦੋਸਤੋ ਭਾਜੀ ਹੋਰਾਂ ਦੇ ਕੋਲ ਨੇ। ਤੇ ਪਿੰਡ ਤੁਸੀਂ ਖਾਸ ਬ੍ਰਹਮਪੁਰ ਵਿਜ਼ਿਟ ਕਰਨੀ ਹੈ। ਇਹਦਾ ਮੁੱਲ ਭਾਜੀ ਜ਼ਰੂਰ ਦੱਸੀਏ।
ਇਹਦਾ ਮੁੱਲ ਜੀ 1,35,000 30 ਦੀ ਹੋ ਜੂਗੀ।
1,30,000 ਦੀ ਹਾਂ ਨਾ ਜਿਹੜੀ।
ਬਿਲਕੁਲ, ਕੋਈ ਨਾ ਮੌਕੇ ਤੇ ਹੋ ਜੂਗਾ ਕੋਈ ਥੋੜਾ ਬਾਲਾ ਬਾਲਾ ਨਹੀਂ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਜੀ, ਹੋ ਜੂਗਾ ਹੋ ਜੂਗਾ ਹੋ ਜੂਗਾ।
ਜਿੰਨੀ ਵੀ ਹੋ ਸਕਦੀ ਜ਼ਰੂਰ ਗੁੰਜਾਇਸ਼, ਜਿੰਨਾ ਵੀ ਮਾਨਤਨ ਹੋਇਆ ਜ਼ਰੂਰ ਕਰਨਾ ਜੀ। ਅੱਛਾ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਕਰ ਦਈਏ ਜੀ, ਦੱਸ ਦਈਏ, ਬੋਲ ਦਿਓ।
99150 48625।
ਹਾਂਜੀ, ਠੀਕ ਹੈ ਜੀ, ਠੀਕ ਆ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ, ਤੇ ਇੱਕ ਪਸ਼ੂ ਵਪਾਰ ਦਾ ਕੰਮ ਹੀ ਨਹੀਂ ਦੋਸਤੋ, ਇੱਕ ਚੰਗੀ ਬਰੀਡ ਦੇ ਉੱਤੇ ਕੰਮ ਵੀ ਹੈਗਾ ਵੀ ਚੰਗੇ ਪਸ਼ੂ ਲਿਆ ਕੇ ਸਾਹਮਣੇ ਪੇਸ਼ ਕਰਨੇ ਆ। ਤੇ ਅੱਜ ਮੋਹਰਾ ਦੀਆਂ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾਤੀਆਂ, ਬਿਲਕੁਲ ਤਾਜ਼ੇ ਸੂਏ ਆ, ਹਫ਼ਤੇ ਤੋਂ ਲੈ ਕੇ ਬਿਲਕੁਲ 12 ਦਿਨਾਂ ਤੱਕ ਜਿਹੜਾ ਦੋਸਤੋ ਪਸ਼ੂ ਸੂਇਆ, ਠੀਕ ਆ। ਤੇ ਬੱਚੇ ਜਿਹੜੇ ਆ ਤੁਹਾਨੂੰ ਉਹ ਵੀ ਨਾਲ ਦਿਖਾ ਦਿੰਦੇ ਆ। ਬੱਚੇ ਇੱਕ ਵਾਰੀ ਫੇਰ ਤੁਸੀਂ ਦੇਖ ਲਓ, ਪੰਜ ਤੁਹਾਨੂੰ ਮੱਝਾਂ ਝੋਟੀਆਂ ਦਿਖਾਤੀਆਂ ਨੇ ਤੇ ਪੰਜਾਂ ਮਗਰ ਜਿਹੜੇ ਬੱਚੇ ਆ ਦੋਸਤੋ ਆ ਤੁਸੀਂ ਦੇਖੋ, ਇੱਕ ਕੱਟੀ ਆ, ਬਾਕੀ ਚਾਰ ਜਿਹੜੇ ਮੇਲ ਕਾਫ ਸੀਗੇ। ਸੋ ਬੱਚੇ ਬਿਲਕੁਲ ਨਾੜੂ ਤੇ ਨੇ, ਗਿੱਲੇ ਨਾੜੂ ਨਾਲ ਬੱਚਿਆਂ ਦੇ। ਤੇ ਇਹ ਮੱਝਾਂ ਦੋਸਤੋ ਅੱਜ ਝੋਟੀਆਂ ਤੁਹਾਨੂੰ ਦਿਖਾਉਣੀਆਂ ਸੀ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।